ਜਿਵੇਂ ਹੀ Punjab ਦੇ ਵਿੱਚ ਮੌਸਮ ਨੇ ਕਰਵਟ ਬਦਲੀ ਹੈ, ਦੱਸ ਦਈਏ ਮੌਨਸੂਨ ਦੇ ਆਉਣ ਦੇ ਨਾਲ ਭਾਰੀ ਬਰਸਾਤ ਹੋਣ ਲਈ ਪਟਿਆਲਾ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਉਹ ਪ੍ਰੋਜੈਕਟ ਹੈ ਪਟਿਆਲਾ ਦੋ ਦਾ, ਜਿਸ ਦੇ ਉੱਪਰ ਲੱਖਾਂ ਰੁਪਏ ਖਰਚ ਕੇ ਸਰਕਾਰ ਨੇ ਪ੍ਰੋਜੈਕਟ ਤਾਂ ਜ਼ਰੂਰ ਬਣਾਇਆ ਹੈਗਾ, ਲੇਕਿਨ ਪ੍ਰੋਜੈਕਟ ਦੇ ਇੰਨੇ ਮਾੜੇ ਹਾਲ ਨੇ ਕਿ ਲੋਕਾਂ ਦਾ ਇੱਥੋਂ ਲੰਘਣਾ ਮੁਸ਼ਕਲ ਹੋਇਆ ਪਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਪ੍ਰੋਜੈਕਟ ਦੇ ਉੱਪਰ ਤਕਰੀਬਨ ਇੱਕ ਕਰੋੜ ਰੁਪਈਆ ਜਿਹੜਾ ਹੈਗਾ ਪਟਿਆਲਾ ਦੋ ਦੇ ਵਿੱਚ ਲੱਗਿਆ ਹੋਇਆ ਸੀਗਾ ਤੇ ਇਸ ਹਾਲਾਤ ਦੀ ਤੁਹਾਨੂੰ ਦੱਸ ਦਈਏ ਕਿ ਬਾਰਿਸ਼ ਦੇ ਕਾਰਨ ਇੱਥੇ ਤਕਰੀਬਨ ਇੱਕ ਲੱਖ ਲੱਖ ਤੋਂ ਉੱਪਰ ਉੱਪਰ ਜਿਹੜਾ ਪਾਣੀ ਖੜਾ ਹੁੰਦਾ। ਤਸਵੀਰਾਂ ਮੈਂ ਮੇਰੇ ਸਾਥੀ ਜ਼ਰੂਰ ਕਹੂੰਗਾ, ਇਹ ਬਾਰਿਸ਼ ਹਾਲੇ ਰੁਕੀ ਹੋਈ ਹੈ, ਮੌਸਮ ਜ਼ਰੂਰ ਹੈ, ਬਾਰਿਸ਼ ਦੁਬਾਰਾ ਫੇਰ ਵੀ ਸ਼ੁਰੂ ਹੋ ਸਕਦੀ ਹੈ, ਪਰ ਇਹ ਉਹ ਪ੍ਰੋਜੈਕਟ ਸੀਗਾ ਜਿਹੜਾ ਤਕਰੀਬਨ ਕਾਰਪੋਰੇਸ਼ਨ ਵੱਲੋਂ ਜਿਹੜਾ ਕੀਤਾ ਗਿਆ ਸੀ। ਇੱਕ ਕਰੋੜ ਰੁਪਏ ਦੇ ਕਰੀਬ ਇਸ ਪ੍ਰੋਜੈਕਟ ਦੇ ਉੱਪਰ ਲੱਗਿਆ ਹੈਗਾ, ਲੇਕਿਨ ਹਾਲਾਤ ਉਹੀ ਨੇ ਜੋ ਪ੍ਰੋਜੈਕਟ ਚੱਲਣ ਤੋਂ ਪਹਿਲਾਂ ਸੀ। ਪ੍ਰੋਜੈਕਟ ਵੀ ਪੂਰਾ ਹੋ ਚੁੱਕਿਆ, ਪਰ ਹਾਲਾਤ ਇੰਨੇ ਮਾੜੇ ਨੇ। ਮੈਂ ਤਸਵੀਰਾਂ ਮੇਰੇ ਸਾਥੀ ਜ਼ਰੂਰ ਕਹੂੰਗਾ, ਲੋਕ ਲੰਘਦੇ ਜ਼ਰੂਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਮੋਟਰਸਾਈਕਲਾਂ ਦੀ ਗੱਲ ਕਰੀਏ ਜਾਂ ਗੱਡੀਆਂ ਦੀ ਗੱਲ ਕਰੀਏ ਤਾਂ ਲੋਕ ਲੰਘਦੇ ਜ਼ਰੂਰ ਆ ਰਹੇ ਨੇ, ਪਰ ਪਰੇਸ਼ਾਨੀ ਲੋਕਾਂ ਨੂੰ, ਆਮ ਲੋਕਾਂ ਨੂੰ ਬਹੁਤ ਜ਼ਿਆਦਾ, ਕਿਉਂਕਿ ਇੱਕੋ ਹੀ ਐਂਟਰੀ ਆ। ਉਸ ਤੋਂ ਬਾਅਦ ਅੱਗੇ ਗੱਲ ਕਰੀਏ ਤਾਂ ਪੁਲਿਸ ਲਾਈਨ ਪੈਂਦੀ ਹੈ, ਤਾਂ ਵੱਡੇ ਵੱਡੇ ਅਧਿਕਾਰੀਆਂ ਦੀ ਗੱਲ ਕਰੀਏ, ਚਾਹੇ ਉਹ ਪੁਲਿਸ ਮੁਲਾਜ਼ਮ ਨੇ ਚਾਹੇ ਕਿਸੇ ਹੋਰ ਡਿਪਾਰਟਮੈਂਟ ਦੇ ਮੁਲਾਜ਼ਮ ਨੇ, ਤਾਂ ਉਹ ਜ਼ਰੂਰ ਇੱਥੇ ਰਹਿੰਦੇ ਨੇ। ਪਰ ਦਿੱਕਤ ਉਹੀ ਹੈ ਕਿ ਮੇਨ ਐਂਟਰੀ ਹੈ ਜਿਹੜੀ ਤ੍ਰਿਪੜੀ ਦੀ, ਉਹ ਬੰਦ ਹੋ ਚੁੱਕੀ ਹੈ। ਵੱਡਾ ਦਿੱਕਤ ਪਰੇਸ਼ਾਨੀ ਜਿਹੜੀ ਆਮ ਲੋਕਾਂ ਨੂੰ ਜ਼ਰੂਰ ਆ ਰਹੀ ਹੈ। ਇਸ ਪ੍ਰੋਜੈਕਟ ਦੇ ਕਾਰਨ ਜਿਹੜਾ ਹੈਗਾ ਆਮ ਲੋਕ ਬੜੇ ਖੁਸ਼ ਸੀ ਕਿ ਜਦੋਂ ਇਹ ਪ੍ਰੋਜੈਕਟ ਆਇਆ ਸੀਗਾ ਕਿ ਇਸ ਪ੍ਰੋਜੈਕਟ ਦੇ ਚੱਲਣ ਦੇ ਨਾਲ ਸ਼ਾਇਦ ਸਾਨੂੰ ਕੁਝ ਰਾਹਤ ਮਿਲੇਗੀ, ਪਰ ਲੋਕਾਂ ਨੂੰ ਜਿਹੜੀ ਰਾਹਤ ਮਿਲਦੀ ਨਹੀਂ ਨਜ਼ਰ ਆ ਰਹੀ ਹੈ। ਕੈਮਰਾਮੈਨ ਸੰਦੀਪ ਦੇ ਨਾਲ Living India News ਲਈ ਪਟਿਆਲਾ ਤੋਂ ਕਰਨਵੀਰ ਸਿੰਘ ਰੰਧਾਵਾ ਦੀ ਰਿਪੋਰਟ। ਜਿਵੇਂ ਹੀ Punjab ਦੇ ਵਿੱਚ ਮੌਸਮ ਨੇ ਕਰਵਟ ਬਦਲੀ ਹੈ, ਦੱਸ ਦਈਏ ਮੌਨਸੂਨ ਦੇ ਆਉਣ ਦੇ ਨਾਲ ਭਾਰੀ ਬਰਸਾਤ ਹੋਣ ਲਈ ਪਟਿਆਲਾ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਉਹ ਪ੍ਰੋਜੈਕਟ ਹੈ ਪਟਿਆਲਾ ਦੋ ਦਾ, ਜਿਸ ਦੇ ਉੱਪਰ ਲੱਖਾਂ ਰੁਪਏ ਖਰਚ ਕੇ ਸਰਕਾਰ ਨੇ ਪ੍ਰੋਜੈਕਟ ਤਾਂ ਜ਼ਰੂਰ ਬਣਾਇਆ ਹੈਗਾ, ਲੇਕਿਨ ਪ੍ਰੋਜੈਕਟ ਦੇ ਇੰਨੇ ਮਾੜੇ ਹਾਲ ਨੇ ਕਿ ਲੋਕਾਂ ਦਾ ਇੱਥੋਂ ਲੰਘਣਾ ਮੁਸ਼ਕਲ ਹੋਇਆ ਪਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਪ੍ਰੋਜੈਕਟ ਦੇ ਉੱਪਰ ਤਕਰੀਬਨ ਇੱਕ ਕਰੋੜ ਰੁਪਈਆ ਜਿਹੜਾ ਹੈਗਾ ਪਟਿਆਲਾ ਦੋ ਦੇ ਵਿੱਚ ਲੱਗਿਆ ਹੋਇਆ ਸੀਗਾ ਤੇ ਇਸ ਹਾਲਾਤ ਦੀ ਤੁਹਾਨੂੰ ਦੱਸ ਦਈਏ ਕਿ ਬਾਰਿਸ਼ ਦੇ ਕਾਰਨ ਇੱਥੇ ਤਕਰੀਬਨ ਇੱਕ ਲੱਖ ਲੱਖ ਤੋਂ ਉੱਪਰ ਉੱਪਰ ਜਿਹੜਾ ਪਾਣੀ ਖੜਾ ਹੁੰਦਾ। ਤਸਵੀਰਾਂ ਮੈਂ ਮੇਰੇ ਸਾਥੀ ਜ਼ਰੂਰ ਕਹੂੰਗਾ, ਇਹ ਬਾਰਿਸ਼ ਹਾਲੇ ਰੁਕੀ ਹੋਈ ਹੈ, ਮੌਸਮ ਜ਼ਰੂਰ ਹੈ, ਬਾਰਿਸ਼ ਦੁਬਾਰਾ ਫੇਰ ਵੀ ਸ਼ੁਰੂ ਹੋ ਸਕਦੀ ਹੈ, ਪਰ ਇਹ ਉਹ ਪ੍ਰੋਜੈਕਟ ਸੀਗਾ ਜਿਹੜਾ ਤਕਰੀਬਨ ਕਾਰਪੋਰੇਸ਼ਨ ਵੱਲੋਂ ਜਿਹੜਾ ਕੀਤਾ ਗਿਆ ਸੀ। ਇੱਕ ਕਰੋੜ ਰੁਪਏ ਦੇ ਕਰੀਬ ਇਸ ਪ੍ਰੋਜੈਕਟ ਦੇ ਉੱਪਰ ਲੱਗਿਆ ਹੈਗਾ, ਲੇਕਿਨ ਹਾਲਾਤ ਉਹੀ ਨੇ ਜੋ ਪ੍ਰੋਜੈਕਟ ਚੱਲਣ ਤੋਂ ਪਹਿਲਾਂ ਸੀ। ਪ੍ਰੋਜੈਕਟ ਵੀ ਪੂਰਾ ਹੋ ਚੁੱਕਿਆ, ਪਰ ਹਾਲਾਤ ਇੰਨੇ ਮਾੜੇ ਨੇ। ਮੈਂ ਤਸਵੀਰਾਂ ਮੇਰੇ ਸਾਥੀ ਜ਼ਰੂਰ ਕਹੂੰਗਾ, ਲੋਕ ਲੰਘਦੇ ਜ਼ਰੂਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਮੋਟਰਸਾਈਕਲਾਂ ਦੀ ਗੱਲ ਕਰੀਏ ਜਾਂ ਗੱਡੀਆਂ ਦੀ ਗੱਲ ਕਰੀਏ ਤਾਂ ਲੋਕ ਲੰਘਦੇ ਜ਼ਰੂਰ ਆ ਰਹੇ ਨੇ, ਪਰ ਪਰੇਸ਼ਾਨੀ ਲੋਕਾਂ ਨੂੰ, ਆਮ ਲੋਕਾਂ ਨੂੰ ਬਹੁਤ ਜ਼ਿਆਦਾ, ਕਿਉਂਕਿ ਇੱਕੋ ਹੀ ਐਂਟਰੀ ਆ। ਉਸ ਤੋਂ ਬਾਅਦ ਅੱਗੇ ਗੱਲ ਕਰੀਏ ਤਾਂ ਪੁਲਿਸ ਲਾਈਨ ਪੈਂਦੀ ਹੈ, ਤਾਂ ਵੱਡੇ ਵੱਡੇ ਅਧਿਕਾਰੀਆਂ ਦੀ ਗੱਲ ਕਰੀਏ, ਚਾਹੇ ਉਹ ਪੁਲਿਸ ਮੁਲਾਜ਼ਮ ਨੇ ਚਾਹੇ ਕਿਸੇ ਹੋਰ ਡਿਪਾਰਟਮੈਂਟ ਦੇ ਮੁਲਾਜ਼ਮ ਨੇ, ਤਾਂ ਉਹ ਜ਼ਰੂਰ ਇੱਥੇ ਰਹਿੰਦੇ ਨੇ। ਪਰ ਦਿੱਕਤ ਉਹੀ ਹੈ ਕਿ ਮੇਨ ਐਂਟਰੀ ਹੈ ਜਿਹੜੀ ਤ੍ਰਿਪੜੀ ਦੀ, ਉਹ ਬੰਦ ਹੋ ਚੁੱਕੀ ਹੈ। ਵੱਡਾ ਦਿੱਕਤ ਪਰੇਸ਼ਾਨੀ ਜਿਹੜੀ ਆਮ ਲੋਕਾਂ ਨੂੰ ਜ਼ਰੂਰ ਆ ਰਹੀ ਹੈ। ਇਸ ਪ੍ਰੋਜੈਕਟ ਦੇ ਕਾਰਨ ਜਿਹੜਾ ਹੈਗਾ ਆਮ ਲੋਕ ਬੜੇ ਖੁਸ਼ ਸੀ ਕਿ ਜਦੋਂ ਇਹ ਪ੍ਰੋਜੈਕਟ ਆਇਆ ਸੀਗਾ ਕਿ ਇਸ ਪ੍ਰੋਜੈਕਟ ਦੇ ਚੱਲਣ ਦੇ ਨਾਲ ਸ਼ਾਇਦ ਸਾਨੂੰ ਕੁਝ ਰਾਹਤ ਮਿਲੇਗੀ, ਪਰ ਲੋਕਾਂ ਨੂੰ ਜਿਹੜੀ ਰਾਹਤ ਮਿਲਦੀ ਨਹੀਂ ਨਜ਼ਰ ਆ ਰਹੀ ਹੈ। ਕੈਮਰਾਮੈਨ ਸੰਦੀਪ ਦੇ ਨਾਲ Living India News ਲਈ ਪਟਿਆਲਾ ਤੋਂ ਕਰਨਵੀਰ ਸਿੰਘ ਰੰਧਾਵਾ ਦੀ ਰਿਪੋਰਟ।